Bajaj E M I card ਤੇ R B I ਨੇ ਨਵੰਬਰ ਦੋ ਹਜ਼ਾਰ ਤੇਈ ਦੇ ਵਿੱਚ ਬੈਨ ਲਾਤਾ ਸੀ ਤੇ ਹੁਣ ਮਈ ਦੋ ਹਜ਼ਾਰ ਚੌਵੀ ਦੇ ਵਿੱਚ R B I ਨੇ ਇਹ ਬੈਨ ਹਟਾ ਵੀ ਦਿੱਤਾ। ਹੁਣ ਬਜਾਜ ਨੇ ਇਦਾਂ ਦਾ ਕੀ ਕਰਤਾ ਕਿ R B I ਨੇ ਇੰਨੀ ਜਲਦੀ ਇਹ ਬੈਨ ਹਟਾਤਾ? ਹੁਣ ਇਹ ਕਾਰਡ ਦੇ ਪ੍ਰੋਜ਼ ਤੇ ਕੌਨਸ ਕੀ ਹੈ, ਕਿਹਨੂੰ ਇਹ ਕਾਰਡ ਲੈਣਾ ਚਾਹੀਦਾ ਤੇ ਕਿਹਨੂੰ ਬਿਲਕੁਲ ਨਹੀਂ ਲੈਣਾ ਚਾਹੀਦਾ, ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਸਾਰਾ ਕੁਝ ਡਿਸਕਸ ਕਰਾਂਗੇ। ਹੁਣ ਸਭ ਤੋਂ ਪਹਿਲਾਂ ਦੇਖ ਲੈਂਦੇ ਹਾਂ ਵੀ ਇਹ ਬੈਨ ਲੱਗਿਆ ਕਿਉਂ ਸੀ। ਹੁਣ R B I ਦੇ ਅਕੋਰਡਿੰਗ ਬਜਾਜ ਉਹਨਾਂ ਦੇ ਡਿਜੀਟਲ ਲੈਂਡਿੰਗ ਗਾਈਡਲਾਈਨਸ ਫੋਲੋ ਨਹੀਂ ਸੀ ਕਰ ਰਿਹਾ। ਜੇ ਸਪੈਸੀਫਿਕਲੀ ਕਹਾਂ ਤਾਂ R B I ਦੇ ਅਕੋਰਡਿੰਗ ਜਦੋਂ ਕੋਈ ਲੋਨ ਲੈਂਦਾ ਤਾਂ ਉਹਨੂੰ ਕੀ ਫੈਕਟ ਸਟੇਟਮੈਂਟ ਮਿਲਣੀ ਚਾਹੀਦੀ ਹੈ। ਇੱਕ K F S ਇੱਕ ਪੇਪਰ ਦਾ ਡਾਕੂਮੈਂਟ ਹੁੰਦਾ ਜਿਹਦੇ ਵਿੱਚ ਲੋਨ ਦੇ ਰਿਗਾਰਡਿੰਗ ਸਾਰੀ ਡਿਟੇਲਸ ਹੁੰਦੀਆਂ, interest rate, tenure, other charges, ਇਹ ਸਾਰਾ ਕੁਝ ਕਲੀਅਰਲੀ ਲਿਖਿਆ ਹੁੰਦਾ ਤੇ ਬਜਾਜ ਇਹ ਚੀਜ਼ ਆਪਣੇ ਕਸਟਮਰਸ ਨੂੰ ਦੇ ਨਹੀਂ ਸੀ ਰਿਹਾ ਤੇ ਇਸੇ ਕਰਕੇ R B I ਨੇ ਇਹ ਬੈਨ ਲਾਇਆ ਸੀ। ਹੁਣ ਇਹ ਸਾਰੀਆਂ ਚੀਜ਼ਾਂ ਤੋਂ ਬਾਅਦ ਬਜਾਜ ਫਾਈਨਾਂਸ ਨੇ ਮਾਰਚ ਦੇ ਵਿੱਚ R B I ਨੂੰ ਅਪੀਲ ਕੀਤੀ ਸੀ ਵੀ ਹੁਣ ਤੋਂ ਅਸੀਂ ਇਹ ਸਾਰੀਆਂ ਗਾਈਡਲਾਈਨਸ ਫੋਲੋ ਕਰ ਰਹੇ ਹਾਂ ਤੇ ਇਹ ਬੈਨ ਹਟਾ ਦਿੱਤਾ ਜਾਵੇ, ਤੇ R B I ਨੇ ਵੀ ਇਸ ਅਪੀਲ ਨੂੰ ਐਕਸੈਪਟ ਕਰ ਲਿਆ ਤੇ ਮਈ ਦੇ ਵਿੱਚ ਪੂਰੇ ਤਰੀਕੇ ਨਾਲ ਇਹ ਬੈਨ ਹਟਾਤਾ ਸੀ। ਹੁਣ ਮੈਂ ਇੱਥੇ ਮੈਂਸ਼ਨ ਕਰਨਾ ਚਾਹੁੰਦਾ ਵੀ R B I ਨੇ ਬਜਾਜ ਦੇ ਦੋ ਪ੍ਰੋਡਕਟਸ ਬੈਨ ਕੀਤੇ ਸੀ, ਇੰਸਟਾ E M I card ਤੇ ਈ-ਕੌਮ, ਤੇ ਇਹ ਦੋਨੋਂ ਹੀ ਪ੍ਰੋਡਕਟ ਬਜਾਜ ਦੇ ਲਈ ਕਾਫੀ ਇੰਪੋਰਟੈਂਟ ਸੀ। ਇਨਫੈਕਟ ਇਸ ਬੈਨ ਤੋਂ ਬਾਅਦ ਬਜਾਜ ਦੇ ਜੋ ਪ੍ਰੋਫਿਟ, ਜੋ ਕਿ ਚਾਰ ਪੰਜ ਹਜ਼ਾਰ ਕਰੋੜ ਦੀ ਰੇਂਜ ਦੇ ਵਿੱਚ ਸੀ, ਉਹ ਚਾਰ ਪੰਜ ਪਰਸੈਂਟ ਡਾਊਨ ਹੋ ਗਏ, ਮਤਲਬ ਕਿ ਅਪਰੋਕਸੀਮੇਟਲੀ ਸੌ ਕਰੋੜ ਦਾ ਨੁਕਸਾਨ। ਹੁਣ ਇਦਾਂ ਦਾ ਕੀ ਸੀ ਇਹਨਾਂ ਦੋਨਾਂ ਪ੍ਰੋਡਕਟਸ ਦੇ ਵਿੱਚ ਕਿ ਬਜਾਜ ਹਰ ਸਾਲ ਸੌ ਕਰੋੜ ਦਾ ਪ੍ਰੋਫਿਟ ਕਮਾ ਲੈਂਦਾ ਸੀ ਇਹਨਾਂ ਤੋਂ? ਹੁਣ ਇਹ ਸਾਰਾ ਕੁਝ ਸਮਝਣ ਦੇ ਲਈ ਤੁਹਾਨੂੰ ਇਹ ਸਮਝਣਾ ਪਏਗਾ ਕਿ ਬਜਾਜ ਦਾ ਇੰਸਟਾ E M I card ਕੰਮ ਕਿਵੇਂ ਕਰਦਾ ਹੈ। ਮੰਨ ਲਓ ਤੁਸੀਂ ਰਿਲਾਇੰਸ ਡਿਜੀਟਲ ਜਾਂ ਫਿਰ ਕਰੋਮਾ ਜਾਂਦੇ ਹੋ ਕੋਈ ਫੋਨ ਲੈਣ ਤੇ ਤੁਸੀਂ ਪੱਚੀ ਹਜ਼ਾਰ ਦਾ ਫੋਨ ਲੈਂਦੇ ਹੋ। ਹੁਣ ਉਹ ਪੱਚੀ ਹਜ਼ਾਰ ਰੁਪਏ ਸਿੱਧਾ ਪੇ ਕਰਨ ਦੀ ਬਜਾਏ ਬਜਾਜ ਆ ਕੇ ਤੁਹਾਨੂੰ ਕਹਿੰਦਾ ਹੈ ਵੀ ਤੁਸੀਂ ਪੱਚੀ ਹਜ਼ਾਰ ਦਾ ਲੋਨ ਲੈ ਲਓ ਤੇ ਤੁਹਾਨੂੰ ਕੋਈ ਇੰਟਰਸਟ ਨਹੀਂ ਦੇਣਾ ਪਏਗਾ। ਤੁਸੀਂ ਕਹਿੰਦੇ ਹੋ ਠੀਕ ਹੈ ਜੀ, ਪੱਚੀ ਹਜ਼ਾਰ ਦੀਆਂ ਛੇ ਕਿਸ਼ਤਾਂ ਬਣਾ ਦਿਓ ਤੇ ਜ਼ੀਰੋ ਇੰਟਰਸਟ ਦੇ ਹਿਸਾਬ ਨਾਲ ਇਕਤਾਲੀ ਸੌ ਸਤਾਹਠ ਰੁਪਏ ਸੱਤਰ ਪੈਸੇ ਦੀ ਕਿਸ਼ਤ ਬਣੇਗੀ। ਬਜਾਜ ਕਹਿੰਦਾ ਠੀਕ ਹੈ, ਪਰ ਇਹ ਜਿਹੜਾ ਪੱਚੀ ਹਜ਼ਾਰ ਹੈ ਤੇ ਬਾਰਾਂ ਤੋਂ ਚੌਦਾਂ ਪਰਸੈਂਟ ਦੇ ਹਿਸਾਬ ਨਾਲ ਇੰਟਰਸਟ ਲੱਗੇਗਾ, ਜੋ ਕਿ ਪ੍ਰੋਡਕਟ ਦਾ ਮੈਨੂਫੈਕਚਰਰ ਦੇਗਾ। ਤੇ ਇੱਥੇ ਫੋਨ ਦੇ ਕੇਸ ਦੇ ਵਿੱਚ ਗੱਲ ਕਰੀਏ ਤਾਂ ਉਹ ਮੈਨੂਫੈਕਚਰਰ ਸੈਮਸੰਗ ਜਾਂ ਵਨਪਲੱਸ ਹੋਏਗਾ। ਹੁਣ ਪੱਚੀ ਹਜ਼ਾਰ ਤੇ ਬਾਰਾਂ ਪਰਸੈਂਟ ਦੇ ਹਿਸਾਬ ਨਾਲ ਇੱਕ ਸਾਲ ਦਾ ਹੋ ਗਿਆ ਤਿੰਨ ਹਜ਼ਾਰ, ਮਤਲਬ ਕਿ ਛੇ ਮਹੀਨਿਆਂ ਦਾ ਪੰਦਰਾਂ ਸੌ। ਤਾਂ ਬਜਾਜ ਫਾਈਨਾਂਸ ਇੱਥੇ ਪੰਦਰਾਂ ਸੌ ਦਾ ਇੰਟਰਸਟ ਕਮਾ ਰਿਹਾ ਹੈ, ਪਰ ਕਸਟਮਰ ਨੂੰ ਜ਼ੀਰੋ ਕਾਸਟ ਲੱਗੇਗਾ। ਇਸ ਤਰੀਕੇ ਨਾਲ ਇਹਨਾਂ ਦਾ ਇੰਸਟਾ E M I card ਕੰਮ ਕਰਦਾ ਹੈ। ਸੱਚ ਦੱਸਾਂ ਤਾਂ ਕਸਟਮਰ ਦੇ ਲਈ ਵੀ ਇਹ ਇੰਸਟਾ E M I card ਬਿਲਕੁਲ ਜ਼ੀਰੋ ਨਹੀਂ ਹੁੰਦਾ ਜਾਂ ਫਿਰ ਬਿਲਕੁਲ ਫ੍ਰੀ ਨਹੀਂ ਹੁੰਦਾ। ਬਜਾਜ ਤੁਹਾਨੂੰ ਅੱਠ ਤੋਂ ਦਸ ਤਰੀਕੇ ਦੇ ਅਲੱਗ-ਅਲੱਗ ਚਾਰਜੇਸ ਲਾਉਂਦਾ। ਹੁਣ ਉਹ ਵੀ ਦੇਖ ਲੈਂਦੇ ਹਾਂ ਕਿਹੜੇ ਕਿਹੜੇ ਆ। ਸਭ ਤੋਂ ਪਹਿਲੇ ਨੰਬਰ ਤੇ ਆਉਂਦਾ E M I network card fees, ਜੋ ਕਿ ਪੰਜ ਸੌ ਤੀਹ ਰੁਪਏ ਹੁੰਦੀ ਹੈ ਤੇ ਵਨ ਟਾਈਮ ਫੀਸ ਹੁੰਦੀ ਹੈ ਜੋ ਕਿ ਕਾਰਡ ਨੂੰ ਲੈਣ ਵੇਲੇ ਲੱਗਦੀ ਹੈ। ਇਸ ਤੋਂ ਬਾਅਦ ਆਉਂਦੀ ਹੈ ਉਣਹੱਤਰ ਰੁਪਏ ਦੀ ਐਕਟੀਵੇਸ਼ਨ ਫੀਸ, ਜੋ ਕਿ ਵਨ ਟਾਈਮ ਫੀਸ ਹੈ, ਪਰ ਜੇਕਰ ਤੁਸੀਂ ਕਾਰਡ ਨੂੰ ਇੱਕ ਸਾਲ ਦੇ ਵਿੱਚ ਇੱਕ ਵਾਰ ਯੂਜ਼ ਕਰ ਲੈਂਦੇ ਹੋ ਤਾਂ ਇਹ ਫੀਸ ਵੇਵ ਆਫ ਹੋ ਜਾਂਦੀ ਹੈ। ਹੁਣ ਉਸ ਤੋਂ ਬਾਅਦ ਹੁੰਦਾ ਜੋ ਤੁਸੀਂ ਇੱਕ ਸਾਲ ਦੇ ਵਿੱਚ ਆਪਣਾ ਪਹਿਲਾ ਪ੍ਰੋਡਕਟ E M I ਤੇ ਖਰੀਦਦੇ ਹੋ ਤਾਂ ਤੁਹਾਨੂੰ ਨੜਿਨਵੇਂ ਰੁਪਏ ਪਲੱਸ G S T ਦੀ ਫੀਸ ਲੱਗੇਗੀ। ਉਸ ਤੋਂ ਬਾਅਦ ਦੁਬਾਰਾ ਤੁਸੀਂ ਉਸੇ ਸਾਲ ਦੇ ਵਿੱਚ ਜੇਕਰ ਕੋਈ E M I ਤੇ ਪ੍ਰੋਡਕਟ ਖਰੀਦਦੇ ਹੋ ਤਾਂ ਤੁਹਾਨੂੰ ਫਿਰ ਇਹ ਨੜਿਨਵੇਂ ਰੁਪਏ ਪਲੱਸ G S T ਦੀ ਫੀਸ ਨਹੀਂ ਲੱਗੇਗੀ। ਇਹ ਫੀਸ ਸਾਲ ਦੇ ਵਿੱਚ ਇੱਕ ਵਾਰੀ ਲੱਗਦੀ ਹੈ। ਇਸ ਤੋਂ ਬਾਅਦ ਬਜਾਜ ਜਦੋਂ ਵੀ ਤੁਹਾਨੂੰ ਲੋਨ ਦਿੰਦਾ ਹੈ ਤਾਂ ਬਜਾਜ ਤੁਹਾਡਾ ਕ੍ਰੈਡਿਟ ਸਕੋਰ ਚੈੱਕ ਕਰਦਾ ਹੈ ਤੇ ਇਹਦੇ ਲਈ ਤੁਹਾਨੂੰ ਤੁਹਾਡਾ ਸਿਬਲ ਚੈੱਕ ਕਰਨ ਲਈ ਉਹ ਛਿਆਲੀ ਰੁਪਏ ਚਾਰਜ ਕਰਦਾ ਹੈ ਤੇ ਇਹ ਫੀਸ ਹਰ ਵਾਰ ਲੱਗੇਗੀ ਜਦੋਂ ਵੀ ਤੁਸੀਂ ਕੋਈ E M I ਤੇ ਪ੍ਰੋਡਕਟ ਅਵੇਲ ਕਰੋਗੇ। ਹੁਣ ਜਦੋਂ ਵੀ ਤੁਸੀਂ ਕਾਰਡ ਅਵੇਲ ਕਰਦੇ ਹੋ, ਤੁਹਾਨੂੰ ਇੱਕ N A C H sign ਕਰਨਾ ਪੈਂਦਾ ਹੈ। ਇਹਦਾ ਮਤਲਬ ਹੈ ਵੀ ਤੁਸੀਂ ਆਪਣੇ ਸੇਵਿੰਗ ਅਕਾਊਂਟ ਤੇ ਇੰਸਟਰਕਸ਼ਨ ਲਗਾ ਰਹੇ ਹੋ ਵੀ ਮੇਰੀ E M I ਡਿਊ ਹੈ ਤੇ ਜਿਹੜੀ ਪੇਮੈਂਟ ਹੈ ਉਹ ਆਟੋਮੈਟਿਕ ਹੋ ਜਾਏ। ਇਹਨੂੰ ਡੈਬਿਟ ਮੈਂਡੇਟ ਵੀ ਬੋਲਦੇ ਆ। ਇਸ ਮੈਂਡੇਟ ਨੂੰ ਸੈੱਟ ਕਰਨ ਦੇ ਲਈ ਨੜਿਨਵੇਂ ਰੁਪਏ ਪਲੱਸ G S T ਦੀ ਫੀਸ ਲੱਗੇਗੀ, ਜੋ ਕਿ ਵਨ ਟਾਈਮ ਫੀਸ ਹੈ, ਪਰ ਜੇਕਰ ਕਿਸੇ ਕਾਰਨ ਇਹ ਮੈਂਡੇਟ ਫੇਲ ਹੋ ਜਾਂਦਾ ਤਾਂ ਤੁਹਾਨੂੰ ਸਾਢੇ ਚਾਰ ਸੌ ਰੁਪਏ ਪਲੱਸ G S T ਦੀ ਪੈਨਲਟੀ ਲੱਗੇਗੀ। ਹੁਣ ਇਹ ਤਾਂ ਹੋ ਗਈਆਂ ਸਾਰੀਆਂ ਉਹ ਫੀਸਸ ਜੋ ਤੁਹਾਨੂੰ ਰੂਟੀਨ ਦੇ ਵਿੱਚ ਲੱਗਣਗੀਆਂ। ਹੁਣ ਕੁਝ ਹੋਰ ਚਾਰਜੇਸ ਵੀ ਦੇਖ ਲੈਂਦੇ ਹਾਂ। ਮੰਨ ਲਓ ਤੁਸੀਂ ਇਸ ਕਾਰਡ ਨੂੰ ਅਵੇਲ ਕੀਤਾ ਤੇ ਤੁਹਾਨੂੰ ਇੱਕ ਲੱਖ ਰੁਪਏ ਦੀ ਲਿਮਟ ਮਿਲ ਗਈ, ਤੇ ਕੁਝ ਟਾਈਮ ਬਾਅਦ ਤੁਸੀਂ ਇੱਕ ਲੱਖ ਤੋਂ ਡੇਢ ਲੱਖ ਰੁਪਏ ਦੀ ਲਿਮਿਟ ਦੇ ਲਈ ਐਨਹਾਂਸ ਕਰਨ ਦੇ ਲਈ ਅਪਲਾਈ ਕੀਤਾ, ਤੇ ਜਦੋਂ ਤੁਸੀਂ ਲਿਮਿਟ ਐਨਹਾਂਸਮੈਂਟ ਦੇ ਲਈ ਅਪਲਾਈ ਕਰੋਗੇ ਤਾਂ ਤੁਹਾਨੂੰ ਨੜਿਨਵੇਂ ਰੁਪਏ ਪਲੱਸ G S T ਦੀ ਫੀਸ ਲੱਗੇਗੀ। ਹੁਣ ਜੇਕਰ ਤੁਸੀਂ ਆਪਣੀ ਸ਼ਡਿਊਲਡ E M I delay ਕਰਦੇ ਹੋ ਤਾਂ ਤੁਹਾਨੂੰ ਪੰਜਾਹ ਪਰਸੈਂਟ ਪਰ ਐਨਮ ਤੋਂ ਜ਼ਿਆਦਾ ਦੀ ਪੈਨਲਟੀ ਲੱਗੇਗੀ, ਤੇ ਜੇਕਰ ਤੁਹਾਡੀ ਕਿਸ਼ਤ ਤੁਹਾਡੇ ਮੈਂਡੇਟ ਦੇ ਫੇਲ ਹੋਣ ਕਾਰਨ ਡਿਲੇ ਹੁੰਦੀ ਹੈ ਤਾਂ ਤੁਹਾਨੂੰ ਇਹ ਪੰਜਾਹ ਪਰਸੈਂਟ ਪੈਨਲਟੀ ਦੇ ਨਾਲ ਨਾਲ ਸਾਢੇ ਚਾਰ ਸੌ ਰੁਪਏ ਪਲੱਸ G S T ਦੀ ਪੈਨਲਟੀ ਵੀ ਲੱਗੇਗੀ ਹਰ ਵਾਰ। ਹੁਣ ਜਿਵੇਂ ਕਿ ਤੁਸੀਂ ਦੇਖ ਹੀ ਰਹੇ ਹੋ ਕਿ ਇਸ ਕਾਰਡ ਨੂੰ ਜ਼ੀਰੋ ਕਾਸਟ ਕਹਿਣਾ ਤਾਂ ਬਿਲਕੁਲ ਵੀ ਠੀਕ ਨਹੀਂ ਹੋਏਗਾ, ਬਹੁਤ ਸਾਰੇ ਚਾਰਜੇਸ ਲੱਗਦੇ ਆ ਇਸ ਕਾਰਡ ਤੇ। ਤੇ ਇਸੇ ਤਰੀਕੇ ਨਾਲ ਇਹਨਾਂ ਦੋਨਾਂ ਪ੍ਰੋਡਕਟਸ ਤੋਂ ਬਜਾਜ ਸੌ ਕਰੋੜ ਰੁਪੀਸ ਐਨੂਅਲੀ ਕਮਾਉਂਦਾ ਹੈ। ਹੁਣ ਤੁਸੀਂ ਸੋਚ ਰਹੇ ਹੋਗੇ ਵੀ ਚਲੋ ਠੀਕ ਹੈ, ਮੈਂ ਆਪਣੀਆਂ ਸਾਰੀਆਂ ਪੇਮੈਂਟਸ ਟਾਈਮ ਤੇ ਕਰਦਾ ਤੇ ਮੈਂ ਕੋਈ ਵੀ ਪੇਮੈਂਟ ਡਿਲੇ ਨਹੀਂ ਕਰਦਾ, ਕਿ ਫਿਰ ਵੀ ਮੈਨੂੰ ਇਹ ਚਾਰਜੇਸ ਲੱਗਣਗੇ? That's a fair question, but ਮੈਂ ਫਿਰ ਵੀ ਤੁਹਾਨੂੰ ਦੱਸ ਦਿਆਂ ਵੀ ਸਾਰੀਆਂ ਪੇਮੈਂਟਸ ਟਾਈਮ ਤੇ ਕਰਨ ਤੋਂ ਬਾਅਦ ਵੀ ਤੁਹਾਨੂੰ ਇਹ ਚਾਰ ਚਾਰਜੇਸ ਲੱਗਣੇ ਹੀ ਲੱਗਣੇ ਆ। ਜਿਹਦੇ ਪਹਿਲੇ ਨੰਬਰ ਤੇ ਆਉਂਦਾ ਵਨ ਟਾਈਮ ਸੈਟਅਪ ਜਾਂ ਫਿਰ ਇਸ਼ੂਐਂਸ ਫੀਸ, ਜੋ ਕਿ ਪੰਜ ਸੌ ਤੀਹ ਰੁਪਏ ਹੁੰਦੀ ਹੈ। ਦੂਜੇ ਨੰਬਰ ਤੇ ਆਉਂਦੀ ਹੈ ਕਨਵੀਨੀਅੰਸ ਫੀਸ, ਜੋ ਕਿ ਨੜਿਨਵੇਂ ਰੁਪਏ ਪਲੱਸ G S T ਹੁੰਦੀ ਹੈ। ਇਹ ਓਨਲੀ ਵਨ ਟਾਈਮ ਹੁੰਦੀ ਹੈ ਤੁਹਾਡੀ ਫਸਟ E M I ਬਣਾਉਣ ਤੇ। ਤੀਜੇ ਨੰਬਰ ਤੇ ਹੈ ਵਨ ਟਾਈਮ N A C H, ਯਾਨੀ ਕਿ ਮੈਂਡੇਟ ਰਜਿਸਟ੍ਰੇਸ਼ਨ, ਜੋ ਕਿ ਨੜਿਨਵੇਂ ਰੁਪਏ ਪਲੱਸ G S T ਹੁੰਦਾ ਹੈ। ਤੇ ਚੌਥੇ ਨੰਬਰ ਤੇ ਆਉਂਦੀ ਹੈ ਤੁਹਾਡੇ ਕ੍ਰੈਡਿਟ ਸਕੋਰ ਚੈੱਕ ਕਰਨ ਦੀ ਫੀਸ, ਜੋ ਕਿ ਛਿਆਲੀ ਰੁਪਏ ਹੁੰਦੀ ਹੈ, ਤੇ ਇਹ ਫੀਸ ਤੁਹਾਨੂੰ ਹਰ ਵਾਰ E M I ਬਣਾਉਣ ਤੇ ਲੱਗੇਗੀ। ਹੁਣ ਦੇਖ ਲੈਂਦੇ ਹਾਂ ਕੁਝ ਇਦਾਂ ਦੀਆਂ ਗੱਲਾਂ ਜੋ ਕਸਟਮਰਸ ਨੂੰ ਇਹ ਕਾਰਡ ਲੈਣ ਤੋਂ ਬਾਅਦ ਚ ਪਤਾ ਲੱਗਦੀਆਂ ਨੇ। ਹਿਡਨ ਚਾਰਜੇਸ ਤੋਂ ਇਲਾਵਾ ਜੋ ਸਭ ਤੋਂ ਵੱਡੀ ਪ੍ਰੋਬਲਮ ਆ ਰਹੀ ਹੈ, ਉਹ ਇਹਨਾਂ ਦੀ ਕ੍ਰਾਸ ਸੈਲਿੰਗ ਨੂੰ ਲੈ ਕੇ। ਹੁਣ ਬਜਾਜ ਦੇ ਸੌ ਤੋਂ ਵੱਧ ਪ੍ਰੋਡਕਟਸ ਨੇ ਤੇ ਉਹਨਾਂ ਦੀ ਕ੍ਰਾਸ ਸੈਲਿੰਗ ਦੇ ਲਈ ਇਹ ਆਪਣੇ ਐਗਜ਼ਿਸਟਿੰਗ ਕਸਟਮਰ ਤੇ ਰਿਲਾਈ ਕਰਦੇ ਆ, ਤੇ ਕ੍ਰਾਸ ਸੈਲਿੰਗ ਕਰਨ ਦੀ ਪਰਮਿਸ਼ਨ ਵੀ ਇਹਨਾਂ ਨੂੰ ਅਸੀਂ ਦਿੰਨੇ ਆ। ਇਹ ਚੀਜ਼ ਅਸੀਂ ਇਹਨਾਂ ਦੇ ਡਾਇਰੈਕਟ ਐਗਰੀਮੈਂਟ ਚੋਂ ਲਈ ਹੈ। I hereby authorize group companies, affiliates and business associates of B F L and their respective representatives to send me communications regarding loans, insurance and third party products and services availed by me through this. ਤੇ ਇਹ ਲਾਈਨ ਬਜਾਜ ਆਪਣੇ ਸਾਰੇ ਪ੍ਰੋਡਕਟਸ ਦੇ ਐਗਰੀਮੈਂਟ ਦੇ ਵਿੱਚ ਪਾ ਦਿੰਦਾ ਹੈ। ਹੁੰਦਾ ਕੀ ਹੈ ਵੀ ਜਦੋਂ ਤੁਸੀਂ ਕੋਈ ਵੀ ਪ੍ਰੋਡਕਟ ਖਰੀਦਦੇ ਹੋ, ਮੰਨ ਲਓ ਤੁਸੀਂ ਕੋਈ ਫੋਨ ਖਰੀਦਿਆ, ਤਾਂ ਤੁਹਾਨੂੰ ਇੱਕ ਇੰਸ਼ੋਰੈਂਸ ਡਿਪਾਰਟਮੈਂਟ ਵੱਲੋਂ ਕਾਲ ਆਏਗਾ ਵੀ ਤੁਹਾਨੂੰ ਲਾਈਫ ਇੰਸ਼ੋਰੈਂਸ ਲੈਣੀ ਪਏਗੀ। ਹੁਣ ਤੁਸੀਂ ਪੁੱਛੋਗੇ ਵੀ ਇਦਾਂ ਕਿਉਂ? ਤਾਂ ਉਹ ਕਹਿਣਗੇ ਵੀ ਤੁਸੀਂ ਫੋਨ ਖਰੀਦਿਆ ਹੈ, ਵੀ ਜੇਕਰ ਕੱਲ ਨੂੰ ਤੁਹਾਨੂੰ ਕੁਝ ਹੋ ਗਿਆ ਤਾਂ ਪੈਸੇ ਕੌਣ ਭਰੇਗਾ? ਤੇ ਇਸ ਚੀਜ਼ ਨੂੰ ਦੇਖਦੇ ਹੋਏ ਤੁਸੀਂ ਐਗਰੀ ਕਰ ਜਾਂਦੇ ਹੋ। ਹੁਣ ਦੋ ਕੁ ਦਿਨ ਬਾਅਦ ਤੁਹਾਨੂੰ ਇੱਕ ਹੋਰ ਫੋਨ ਆਏਗਾ ਵੀ ਤੁਸੀਂ ਨਵਾਂ ਫੋਨ ਲਿਆ ਤਾਂ ਫੋਨ ਦੀ ਇੰਸ਼ੋਰੈਂਸ ਕਰਵਾ ਲਓ, ਕੱਲ ਨੂੰ ਫੋਨ ਨੂੰ ਕੁਝ ਹੋ ਗਿਆ ਤੁਸੀਂ ਫੋਨ ਦੀਆਂ ਕਿਸ਼ਤਾਂ ਨਹੀਂ ਭਰਨੀਆਂ, ਤੇ ਇੰਸ਼ੋਰੈਂਸ ਦਾ ਖਰਚਾ ਸਿਰਫ ਸੌ ਰੁਪਏ ਮਹੀਨਾ ਹੈ। ਹੁਣ ਸਾਨੂੰ ਲੱਗਦਾ ਵੀ ਸੌ ਰੁਪਏ ਕਿੱਡੀ ਗੱਲ ਆ, ਕਰਵਾ ਹੀ ਲੈਂਦੇ ਆ। ਤੇ ਦੋ ਕੁ ਹਫ਼ਤਿਆਂ ਬਾਅਦ ਤੁਹਾਨੂੰ ਫੇਰ ਕਾਲ ਆਏਗੀ ਕਿ ਟ੍ਰੇਡਿੰਗ ਅਕਾਊਂਟ ਖੁਲਵਾ ਲਓ ਜਾਂ ਫਿਰ ਮੈਡੀਕਲ ਇੰਸ਼ੋਰੈਂਸ ਲੈ ਲਓ। ਮਤਲਬ ਇੱਕ ਪੁਆਇੰਟ ਇਦਾਂ ਦਾ ਆਏਗਾ ਜੋ ਤੁਸੀਂ ਪਰੇਸ਼ਾਨ ਹੋ ਜਾਓਗੇ। ਤੇ ਜੇਕਰ ਇੰਨਾ ਹੀ ਕਾਫੀ ਨਹੀਂ ਆ ਤਾਂ ਆਨਲਾਈਨ ਇਦਾਂ ਦੀਆਂ ਕਾਫੀ ਸਾਰੀਆਂ ਕੰਪਲੇਂਟਸ ਆਈਆਂ ਨੇ ਜਿੱਥੇ ਕਸਟਮਰਸ ਕਹਿੰਦੇ ਆ ਕਿ ਬਜਾਜ ਫਾਈਨਾਂਸ ਨੇ ਉਹਨਾਂ ਨੂੰ ਬਿਨਾਂ ਪੁੱਛੇ ਹੀ ਉਹਨਾਂ ਨੂੰ ਲੋਨ ਵੇਚਤਾ, ਮਤਲਬ ਉਹਨਾਂ ਦੀ ਬਿਨਾਂ ਪਰਮਿਸ਼ਨ ਤੋਂ ਹੀ ਉਹਨਾਂ ਦੇ ਅਕਾਊਂਟ 'ਚੋਂ ਪੈਸੇ ਕੱਟੇ ਗਏ ਆ। ਹੁਣ ਮੈਨੂੰ ਨਹੀਂ ਪਤਾ ਵੀ ਇਹ ਕਲੇਮਸ ਕਿਸ ਹੱਦ ਤੱਕ ਸੱਚ ਨੇ ਜਾਂ ਫਿਰ ਨਹੀਂ ਨੇ, ਬਟ ਬਹੁਤ ਸਾਰੇ ਲੋਕਾਂ ਦੁਆਰਾ ਇਹ ਸੇਮ ਰਿਪੋਰਟ ਕੀਤੀ ਗਈ ਹੈ। ਇਨਫੈਕਟ ਇਸੇ ਕਾਰਨ ਕਰਕੇ ਮਾਊਥਸ਼ੈਡ ਡਾਟ ਕਾਮ ਤੇ ਇਹਨਾਂ ਦੀ ਜੋ ਰੇਟਿੰਗ ਆ ਉਹ ਕਾਫੀ ਖਰਾਬ ਹੈ। ਇਹਨਾਂ ਦੀ ਜੋ ਰੇਟਿੰਗ ਆ ਉਹ ਇੱਕ ਪੁਆਇੰਟ ਜ਼ੀਰੋ ਅੱਠ ਹੈ ਆਊਟ ਆਫ ਪੰਜ, ਤੇ ਇਹ ਰੇਟਿੰਗ ਦਸ ਹਜ਼ਾਰ ਤੋਂ ਵੱਧ ਲੋਕਾਂ ਨੇ ਦਿੱਤੀ ਹੈ। ਹੁਣ ਆਪਣਾ ਫਾਈਨਲ ਵਰਡਿਕਟ ਦੇਣ ਤੋਂ ਪਹਿਲਾਂ ਇਹ ਦੇਖ ਲੈਂਦੇ ਹਾਂ ਵੀ ਇਸ ਕਾਰਡ ਨੂੰ ਅਪਲਾਈ ਕਿਵੇਂ ਕਰਨਾ ਹੈ। ਇਸ ਕਾਰਡ ਨੂੰ ਅਪਲਾਈ ਕਰਨ ਦਾ ਪ੍ਰੋਸੈਸ ਕਾਫੀ ਸਿੰਪਲ ਹੈ। ਤੁਸੀਂ ਬਜਾਜ ਫਾਈਨਾਂਸ ਦੀ ਵੈਬਸਾਈਟ ਤੇ ਜਾਣਾ, ਉੱਥੇ ਇੰਸਟਾ E M I card ਦੇ ਵਿੱਚ ਜਾ ਕੇ ਆਪਣਾ ਮੋਬਾਈਲ ਨੰਬਰ ਭਰ ਕੇ ਤੇ ਗੈਟ it ਨਾਓ ਤੇ ਕਲਿੱਕ ਕਰਨਾ ਹੈ। ਤੁਹਾਡੇ ਤੋਂ O T P ਮੰਗਿਆ ਜਾਏਗਾ ਤੇ O T P ਭਰ ਕੇ ਤੁਸੀਂ ਪ੍ਰੋਸੀਡ ਤੇ ਕਲਿੱਕ ਕਰਨਾ ਹੈ। ਅਗਲੇ ਸਟੈਪ ਦੇ ਵਿੱਚ ਤੁਸੀਂ ਆਪਣੀ ਪਰਸਨਲ ਡਿਟੇਲ, ਜਿਵੇਂ ਕਿ name, date of birth, PAN card, pin code, ਇਹ ਸਾਰਾ ਕੁਝ ਭਰਨਾ ਤੇ ਇਹਦੇ ਬੇਸਿਸ ਤੇ ਬਜਾਜ ਤੁਹਾਡੀ ਕ੍ਰੈਡਿਟ ਹਿਸਟਰੀ ਤੇ ਸਿਬਲ ਸਕੋਰ ਚੈੱਕ ਕਰੇਗਾ। ਤੁਹਾਡੇ ਕ੍ਰੈਡਿਟ ਸਕੋਰ ਦੇ ਬੇਸਿਸ ਤੇ ਤੁਹਾਨੂੰ ਇੱਕ ਲਿਮਟ ਸੈਂਕਸ਼ਨ ਹੋ ਜਾਏਗੀ। ਇਸ ਕੇਸ ਦੇ ਵਿੱਚ ਬਜਾਜ ਨੇ ਇੱਕ ਲੱਖ ਦੀ ਲਿਮਟ ਸੈਂਕਸ਼ਨ ਕੀਤੀ ਹੈ ਤੇ ਕਾਰਡ ਨੂੰ ਐਕਟੀਵੇਟ ਕਰਨ ਤੋਂ ਪਹਿਲਾਂ ਤਿੰਨ ਸਟੈਪਸ ਹੋਰ ਨੇ: K Y C verification, fees payment ਤੇ ਮੈਂਡੇਟ ਸੈੱਟ।
K Y C verification ਦੇ ਲਈ ਤੁਸੀਂ ਪ੍ਰੋਸੀਡ ਫॉर ਵੈਰੀਫਿਕੇਸ਼ਨ ਤੇ ਕਲਿੱਕ ਕਰਨਾ ਹੈ ਤੇ ਇੱਥੇ ਤੁਹਾਡੀਆਂ ਆਧਾਰ ਦੀਆਂ ਡਿਟੇਲਸ ਆਲਰੇਡੀ ਦਿਖਾ ਦੇਗਾ, ਤੁਸੀਂ ਬਸ ਕਨਫਰਮ ਕਰਨਾ ਹੈ। ਅਗਲੇ ਸਟੈਪ ਦੇ ਵਿੱਚ ਤੁਸੀਂ ਇਸ ਕਾਰਡ ਦੀ ਫੀਸ ਪੇ ਕਰਨੀ ਹੋਏਗੀ। ਤੁਸੀਂ ਪ੍ਰੋਸੀਡ ਫॉर ਪੇਮੈਂਟ ਤੇ ਕਲਿੱਕ ਕਰਕੇ net banking, Q R code, debit card, credit card, ਕਿਸੇ ਵੀ ਤਰੀਕੇ ਨਾਲ ਫੀਸ ਪੇ ਕਰ ਸਕਦੇ ਹੋ। ਹੁਣ ਫੀਸ ਪੇ ਕਰਨ ਤੋਂ ਬਾਅਦ ਤੁਹਾਨੂੰ ਈ ਮੈਂਡੇਟ ਸੈੱਟ ਕਰਨਾ ਹੋਏਗਾ ਤੇ ਉਹਦੇ ਲਈ ਤੁਹਾਨੂੰ ਐਕਟੀਵੇਟ ਨਾਓ ਤੇ ਕਲਿੱਕ ਕਰਨਾ ਪਏਗਾ। ਹੁਣ ਇੱਥੇ ਕਲਿੱਕ ਕਰਨ ਤੋਂ ਬਾਅਦ ਕੁਝ ਐਦਾਂ ਦੀ ਸਕਰੀਨ ਦਿਖਾਏਗਾ। ਹੁਣ ਇਸ ਤੋਂ ਬਾਅਦ ਤੁਹਾਡਾ ਜਿਹੜੀ ਵੀ ਬੈਂਕ ਦੇ ਵਿੱਚ ਸੇਵਿੰਗ ਜਾਂ ਕਰੰਟ ਅਕਾਊਂਟ ਹੈ, ਉਸ ਅਕਾਊਂਟ ਦੀ ਡਿਟੇਲਸ ਭਰ ਕੇ ਤੁਸੀਂ ਵੈਰੀਫਾਈ ਕਰਨਾ ਹੋਏਗਾ। ਇੱਥੇ ਸਾਰੀਆਂ ਡਿਟੇਲਸ ਭਰ ਕੇ ਤੁਸੀਂ ਪ੍ਰੋਸੀਡ ਤੇ ਕਲਿੱਕ ਕਰਨਾ ਹੋਏਗਾ ਤੇ ਕ੍ਰੀਏਟ ਮੈਂਡੇਟ ਦਾ ਫਾਰਮ ਖੁੱਲ ਜਾਏਗਾ, ਜਿਹਨੂੰ ਕਿ ਤੁਸੀਂ ਇੱਕ ਪੇਮੈਂਟ ਮੈਥਡ ਜਿਵੇਂ ਕਿ ਨੈਟ ਬੈਂਕਿੰਗ, ਡੈਬਿਟ ਕਾਰਡ, ਇਸ ਚੀਜ਼ ਦੇ ਨਾਲ ਵੈਰੀਫਾਈ ਕਰਨਾ ਹੋਏਗਾ। ਤੇ ਜਿਵੇਂ ਤੁਸੀਂ ਵੈਰੀਫਾਈ ਕਰੋਗੇ, ਤੁਹਾਡਾ ਮੈਂਡੇਟ ਸਕਸੈਸਫੁਲੀ ਕ੍ਰੀਏਟ ਹੋ ਜਾਏਗਾ ਤੇ ਤੁਹਾਡਾ ਕਾਰਡ ਰੈਡੀ ਟੂ ਯੂਜ਼ ਹੋ ਜਾਏਗਾ। ਚਲੋ ਹੁਣ ਲਾਸਟ ਦੇ ਵਿੱਚ ਇਹ ਦੇਖ ਲੈਣਾ ਵੀ ਕਿਹਨੂੰ ਇਹ ਕਾਰਡ ਲੈਣਾ ਚਾਹੀਦਾ ਤੇ ਕਿਹਨੂੰ ਬਿਲਕੁਲ ਨਹੀਂ ਲੈਣਾ ਚਾਹੀਦਾ। ਹੁਣ ਜੇਕਰ ਤੁਸੀਂ ਸਾਲ ਦੇ ਵਿੱਚ ਤਿੰਨ ਤੋਂ ਚਾਰ ਵਾਰ ਨੋ ਕਾਸਟ ਈਐਮਆਈ ਯੂਜ਼ ਕਰਦੇ ਹੋ, ਮਤਲਬ ਫ੍ਰੀਕੁਐਂਟਲੀ ਯੂਜ਼ ਕਰਦੇ ਹੋ, ਤੇ ਤੁਹਾਡਾ ਐਵਰੇਜ ਜੋ ਪ੍ਰੋਡਕਟ ਹੁੰਦਾ ਉਹ ਦਸ ਤੋਂ ਪੰਦਰਾਂ ਹਜ਼ਾਰ ਦਾ ਹੁੰਦਾ ਤੇ ਤੁਹਾਡੀਆਂ ਸਾਰੀਆਂ ਪੇਮੈਂਟਸ ਟਾਈਮ ਤੇ ਹੁੰਦੀਆਂ ਨੇ, ਤਾਂ ਇਹ ਕਾਰਡ ਤੁਹਾਡੇ ਲਈ ਸੈਂਸੀਬਲ ਸਾਬਿਤ ਹੋ ਸਕਦਾ ਹੈ। ਤੇ ਦੂਜੇ ਪਾਸੇ ਜੇਕਰ ਤੁਸੀਂ ਨੋ ਕਾਸਟ ਈਐਮਆਈ ਸਾਲ ਦੇ ਵਿੱਚ ਇੱਕ ਅੱਧੀ ਵਾਰੀ ਯੂਜ਼ ਕਰਦੇ ਹੋ, ਤਾਂ ਇਹ ਕਾਰਡ ਤੁਹਾਡੇ ਲਈ ਇੰਨਾ ਯੂਜ਼ਫੁਲ ਸਾਬਿਤ ਨਹੀਂ ਹੋਏਗਾ। ਇਨਫੈਕਟ ਤੁਹਾਡੀ ਨੋ ਕਾਸਟ ਈਐਮਆਈ 'ਚ ਤੁਸੀਂ ਜਿੰਨਾ ਬਚਾਓਗੇ, ਉਸ ਤੋਂ ਜ਼ਿਆਦਾ ਤਾਂ ਕਾਰਡ ਦੀ ਫੀਸ ਹੀ ਪੇ ਕਰ ਦੋਗੇ। ਬਾਕੀ ਕਮੈਂਟ ਦੇ ਵਿੱਚ ਦੱਸਿਓ ਵੀ ਤੁਸੀਂ ਇਸ ਕਾਰਡ ਨੂੰ ਅਪਲਾਈ ਕਰਨ ਜਾ ਰਹੇ ਹੋ ਜਾਂ ਫਿਰ ਨਹੀਂ। ਜਲਦੀ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ। ਟਿਲ then, be kifaayati.